ਫਗਵਾੜਾ ਨਜ਼ਦੀਕ ਪਿੰਡ ਭੁੱਲਾਰਾਈ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਦੋ ਧਿਰਾਂ ਇੱਕ ਦੂਸਰੇ ਉੱਪਰ ਗੰਭੀਰ ਦੋਸ਼ ਲਗਾਉਂਦੇ ਹੋਏ ਹੀ ਆਪਸ ਵਿੱਚ ਉਲਝ ਪਈਆਂ। ਇਸ ਝਗੜੇ ਵਿੱਚ ਜਿੱਥੇ ਤਿੰਨ ਵਿਅਕਤੀ ਜ਼ਖਮੀ ਹੋ ਗਏ, ਉੱਥੇ ਹੀ ਜ਼ਖਮੀਆਂ ਵਿੱਚ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਗੁਰਦਿਆਲ ਸਿੰਘ ਭੁੱਲਾਰਾਈ ਵੀ ਸ਼ਾਮਲ ਹਨ। ਇਸ ਦੌਰਾਨ ਦੋਵਾਂ ਧਿਰਾਂ ਨੇ ਇੱਕ ਦੂਸਰੇ ਤੇ ਦੋਸ਼ ਲਗਾਉਂਦੇ ਹੋਏ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਇਹ ਕੀ ਗੱਲ ਹੋਈ? ਕਿਹੜੀ ਗੁੰਡਾਗਰਦੀ ਹੋਈ ਤੇਰੇ ਨਾਲ? ਕਿਉਂ ਗੁੰਡਾਗਰਦੀ?
ਇਹ ਕਿਹੜੀ ਗੁੰਡਾਗਰਦੀ, ਦੱਸੋ ਤੁਸੀਂ?
ਉਹ ਸਰ, ਕੋਈ ਗੱਲ ਨਹੀਂ, ਪੰਚਾਇਤ ਮੈਂਬਰ ਆ ਉਹ।
ਸਾਰੇ ਜਣੇ ਦੱਸੋ।
ਭਾਜੀ, ਪੰਚਾਇਤ ਮੈਂਬਰ ਹੀ ਆਪਣਾ।
ਜੇ ਕੋਈ ਬੰਦਾ ਕੋਈ ਖੱਪ ਕਰਦਾ ਕੋਈ ਉਹ ਕਰੋ, ਤੁਸੀਂ ਤਾਂ ਦੱਸੋ ਜੇ ਕੋਈ ਵਾਇਲੈਂਸ।
ਖਾਪੀ ਪੈਣ ਦੀ ਹੋਰ ਗੱਲ ਨਹੀਂ ਐ।
ਭਾਈ, ਆਰਾਮ ਨਾਲ ਬੈਠੇ ਉੱਥੇ। ਦਰਸ਼ਨ ਭਾਜੀ, ਐਡੀ ਵੀ ਕੋਈ ਗੱਲ ਨਹੀਂ।
ਨਹੀਂ, ਤੁਸੀਂ ਇੰਨੇ ਇਕੱਠੇ ਕਿਉਂ ਹੋਏ ਹੋ? ਸਮਝ ਨਹੀਂ ਆਉਂਦੀ ਕਿਉਂ ਹੋਏ ਆ?
ਸਾਡੇ ਬੰਦੇ ਨੇ ਇਕੱਲੇ 15 ਜਣੇ ਨੂੰ ਇਕੱਲੇ ਜਣੇ ਉਹ ਕਹਿ ਕੇ ਨੇ ਇਕੱਠੇ ਕਾਹਤੋਂ ਹੋਏ ਆ?
ਕੋਈ ਨਹੀਂ, ਚੱਲੇ ਜਾਂਦੇ ਆ ਥੱਲੇ ਦੇਖੋ, ਚੱਲ ਜਾਓ ਸਾਰੇ। ਅਸੀਂ ਸਾਨੂੰ ਕੋਈ ਨਹੀਂ ਲੈਣਾ ਲੈਣਾ, ਅਸੀਂ ਚੱਲ ਜਾਂਦੇ।
ਨਹੀਂ, ਉਹਨਾਂ ਨੂੰ ਪੁੱਛ ਲਓ, ਲੜਨਾ ਲੜਨਾ ਲੜਨ ਵਾਲੀ ਵੀ ਕੋਈ ਗੱਲ ਤੁਸੀਂ ਤਾਂ ਮੌਕਾ ਦਿੰਦੇ, ਅਸੀਂ ਤਾਂ ਆਪ ਨੂੰ ਚੁੱਪ ਕਰਕੇ ਬੈਠੇ ਆ।
ਯਾਰ, ਅਸੀਂ ਤਾਂ ਤੁਹਾਨੂੰ ਹਟਾਉਣ ਦੇ। ਅਸੀਂ ਤਾਂ ਲੜਦੇ ਨਹੀਂ ਪਏ,
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਕਿਹੜੇ ਪਿੰਡ ਤੋਂ?
ਢੁੱਲਾ ਰਾਏ ਤੋਂ ਜੀ।
ਹਾਂ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਸਾਡਾ ਤਾਂ ਕੁਛ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ। ਸਾਡੇ ਤੋਂ ਤੇ ਚੜ੍ਹ ਕੇ ਆ ਗਏ ਗੁੱਜਰ, ਬੈਠੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ। ਕਿਸੇ ਦਾ ਉਹਦੇ ਕੋਲ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ।
ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਇਹੀ ਵਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਤੇ ਬਿਠਾ ਲਏ ਆ?
ਹਾਂਜੀ।
ਨਾਲ ਮੇਰੀ ਪੱਗ ਲਾਹਤੀ, ਨਾਲ ਦਾੜ੍ਹੀ ਪੱਟੀ ਮੇਰੀ, ਨਾਲ।
ਕਿੰਨੇ ਕਿੰਨੇ ਵਜੇ ਹੋਇਆ ਇਹ?
ਇਹ ਸੌ 12, ਸਵਾ ਕੁ 12 ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
15-20 ਜਾਣੇ ਸੀ।
15-20 ਜਣੇ?
ਹਾਂ।
ਤੇ ਕੋਈ ਪਹਿਚਾਣ ਚ ਹੈ ਵਿਅਕਤੀ?
ਰਜਤ ਭਨੋਟ, ਮੰਗਾ, ਬਿੱਟੂ, ਹੋਰ ਤੇ ਬਾਕੀ ਕਾਫੀ ਬੰਦੇ ਸੀਗੇ ਹੋਰ ਵੀ।
ਤੇ ਪਹਿਲੋਂ ਵੀ ਕੋਈ ਰੰਜਿਸ਼ ਸੀਗੀ ਤੁਹਾਡੀ?
ਕੋਈ ਰੰਜਿਸ਼ ਨਹੀਂ ਸਾਡੀ। ਮੇਰੀ ਕਿਸੇ ਨਾਲ ਕੋਈ ਰੰਜਿਸ਼ ਹੀ ਨਹੀਂ ਕਦੀ ਕਿਸੇ ਨਾਲ।
ਹਾਂਜੀ।
ਮੈਂ ਕਦੇ ਨਾ ਕੋਈ ਵਾਧੂ ਲੜਦਾ ਹੀ ਨਹੀਂ।
ਭਾਜੀ, ਕੀ ਨਾਮ ਆਪਣਾ?
ਗਗਨਦੀਪ।
ਹਾਂਜੀ?
ਗਗਨਦੀਪ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਭੁੱਲਾ ਰਾਈ।
ਭੁੱਲਰ ਹੈ। ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਸਿਵਲ ਹਸਪੀਟਲ ਚ ਆਏ ਆ?
ਭਾਜੀ, ਵੀ ਪਿੰਡ ਲੜਦੇ ਪਏ ਸੀਗੇ ਸਾਰੇ ਜਣੇ।
ਹਾਂਜੀ।
ਫਿਰ ਮੈਂ ਉੱਥੇ ਗਿਆ ਜੀ, ਮੈਂ ਆਉਂਦਾ ਹੀ ਪਿਆ ਸੀ, ਮੈਂ ਬਾਅਦ ਚ ਨਹੀਂ, ਮੇਰੇ ਤਾਇਆ ਜੀ ਦੇ ਇਹਨਾਂ ਨੇ ਸੱਟਾਂ ਮਾਰਤੀਆਂ। ਮੈਂ ਆਉਂਦਾ ਪਿਆ ਸੀ, ਇਹਨਾਂ ਨੇ ਜੀ ਮੈਨੂੰ ਵੀ ਫੜ ਕੇ ਕੁੱਟਣਾ ਸ਼ੁਰੂ ਕਰਤਾ ਜੀ, ਪੰਜ ਸੱਤ ਜਾਣੇ ਸੀਗੇ ਜੀ।
ਕਿਹਨਾਂ ਨੇ ਕੁੱਟਿਆ ਜੀ?
ਆਹ ਗੁਰਦਿਆਲ ਸਿੰਘ ਸੀਗੇ, ਵਿੱਚ ਇਹਨਾਂ ਦੇ ਮੁੰਡਾ ਸੀਗਾ, ਮੁੰਡੇ ਨੇ ਪਹਿਲਾਂ ਸ਼ੁਰੂਆਤ ਕੀਤੀ।
ਤੇ ਲੜਾਈ ਦਾ ਕਾਰਨ?
ਗੱਡੀ ਚੋਂ ਨਿਕਲ ਕੇ ਮੈਨੂੰ ਪਤਾ ਨਹੀਂ ਜੀ, ਇਹਨਾਂ ਦੀ ਗੁੱਜਰਾਂ ਤੋਂ ਲੜਾਈ ਹੋਈ ਜੀ, ਕੋਈ ਰੱਖਣ ਰਿਹਾਇਸ਼ੀ ਇਲਾਕੇ 'ਚ ਇਹਨਾਂ ਨੇ ਗੁੱਜਰ ਰੱਖੇ ਹੋਏ ਆ।
ਅੱਛਾ ਜੀ।
ਉੱਤੋਂ ਸਰਪੰਚ ਸਾਹਿਬ ਨੇ ਕੁਛ ਕਿਹਾ ਹੋਊਗਾ ਇਹਨਾਂ ਨੂੰ, ਮਨ੍ਹਾ ਮੁਨਾ ਕੀਤਾ ਹੋਊਗਾ, ਇਹ ਮੰਨੇ ਨਹੀਂ।
ਹਾਂਜੀ।
ਉਸ ਕਰਕੇ ਇਹਨਾਂ ਨੇ ਬੰਦੇ ਬਾਹਰੋਂ ਬੁਲਾ ਕੇ ਸਰਪੰਚ ਸਾਹਿਬ ਤੇ ਹਮਲਾ ਵੀ ਕਰਵਾਇਆ। ਇਹ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਉੱਦਾਂ ਆਪਣੀ ਹਵੇਲੀ ਵੱਲ ਨੂੰ ਜਾਂਦਾ, ਸਾਡੀ ਉੱਧਰ ਹਵੇਲੀ ਆ।
ਹਾਂਜੀ।
ਇਹਦਾ ਮੁੰਡਾ ਮੈਨੂੰ ਵੀ ਕੁੱਟਣ ਲੱਗ ਪਿਆ, ਪਤਾ ਨਹੀਂ ਗਾਲਾਂ ਕੱਢਣ ਲੱਗ ਪਿਆ।
ਕੋਈ ਪਹਿਚਾਣ ਚ ਹੈ ਤੁਹਾਡੇ ਬੰਦੇ?
ਹਾਂਜੀ ਹਾਂਜੀ, ਇਹਦਾ ਮੁੰਡਾ ਮੇਰੀ ਪਛਾਣ 'ਚ ਆ, ਬਾਕੀ ਪਤਾ ਨਹੀਂ, ਚਾਰ ਕੁ ਜਾਣੇ ਸੀਗੇ ਜੀ।
ਕਿੰਨੇ ਵਿਅਕਤੀ?
ਮਾਮਲਾ ਉੱਥੇ ਬੰਦੇ ਇਕੱਠੇ ਹੋਏ ਸੀ, ਮੈਨੂੰ ਪਤਾ ਲੱਗਾ, ਮੈਂ ਕਿਹਾ ਮੈਂ ਵੀ ਪਿੰਡੋਂ ਗਿਆ ਸੀ, ਮੈਂ ਦੇਖਿਆ, ਮੈਂ ਕਿਹਾ ਕੀ ਗੱਲ।
ਗੱਲ ਹੋਈ। ਮੈਂ ਕਿਹਾ ਜੇ ਕੋਈ ਲੜਾਈ ਝਗੜਾ ਵੀ ਆ, ਮੈਂ ਕਿਹਾ ਤੁਸੀਂ ਬੈਠ ਕੇ ਗੱਲ ਕਰ ਲਓ। ਲੜਾਈ ਉੱਥੇ ਗੁੱਜਰ ਗਾਜਰ ਬਿਠਾਲੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਪੂਰੀ ਗੱਲ ਦਾ ਰਿਹਾਇਸ਼ ਵਿੱਚ।
ਹਾਂਜੀ।
ਇਹੀ ਕਿਹਾ ਸੀ ਕਿ ਅਸੀਂ ਕਿਹਾ ਵੀ ਇੱਥੇ ਨਾ ਬਿਠਾ ਲਓ, ਸਾਡੀ ਰਿਹਾਇਸ਼ ਆ ਨੇੜੇ।
ਕਿੰਨੇ ਵਿਅਕਤੀਆਂ ਨੇ ਤੁਹਾਡੇ 'ਤੇ ਹਮਲਾ ਕੀਤਾ?
ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੁੱਕਾ ਮਾਰਿਆ ਬਸ।
ਕੋਈ ਪਹਿਚਾਣ ਪਹਿਚਾਣ 'ਚ ਹੈ ਕੋਈ ਬੰਦਾ?
ਓਂਕਾਰ ਨੇ। ਓਂਕਾਰ।
ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਭੁੱਲਾ ਰਾਈ ਦੇ ਵਿੱਚ ਲੜਾਈ ਹੋਈ ਹੈ, ਵੀ ਬੰਦੇ ਆ ਕੇ ਸਿਵਲ ਹਸਪਤਾਲ ਦਾਖਲ ਆ। ਇੱਥੇ ਸਿਵਲ ਹਸਪਤਾਲ MLR ਹਾਸਲ ਕੀਤੀਆਂ ਵਾ। ਇੱਕ ਬੰਨੇ ਗੁਰਦਿਆਲ ਸਿੰਘ ਹੈ, ਇੱਕ ਬੰਨੇ ਅਸ਼ਵਨੀ ਕੁਮਾਰ ਤੇ ਦੋ ਬੰਦੇ ਹੈਗੇ ਦਾਖਲ। ਇਹਨਾਂ ਦੇ ਜੋ ਸਟੇਟਮੈਂਟ ਲਿਖਾਉਂਦੇ ਅਨੁਸਾਰ ਕਰ।
ਕੀ ਕਾਰਨ ਕੀ ਹੈ ਲੜਾਈ ਦਾ, ਸਾਹਮਣੇ ਆਇਆ ਕੁਛ?
ਕਾਰਨ ਕੋਈ ਇਹਨਾਂ ਨੇ ਮੈਂ ਵਰਬਲੀ ਪੁੱਛਿਆ ਵਾ, ਦੱਸਿਆ ਗੁੱਜਰ ਰੱਖੇ ਹੋਏ ਸੀ, ਗੁੱਜਰਾਂ ਨੂੰ ਮਤਲਬ ਟਟਾਉਣ ਦੀ ਕੋਸ਼ਿਸ਼ ਕਰ ਇਹ ਕਹਿ ਰਹੇ, ਹੋਰ ਤਾਂ ਕੋਈ ਨਹੀਂ।
ਇਹ ਲੜਾਈ ਪਿੰਡ ਦੇ ਵਿੱਚ ਹੋਈ ਕਿ ਪਿੰਡ ਤੋਂ ਬਾਹਰ?
ਮਤਲਬ ਲੜਾਈ ਪਿੰਡ ਦੇ ਵਿੱਚ ਹੀ ਹੋਈ ਆ, ਬਾਕੀ ਹਸਪਤਾਲ ਦੇ ਵਿੱਚ ਆਏ ਆ, ਬਾਕੀ ਮੌਕਾ ਦੇਖ ਕੇ ਡਿਟੇਲ ਤੁਹਾਨੂੰ।
ਇੱਥੇ ਹਸਪੀਟਲ 'ਚ ਵੀ ਅੰਦਰ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਹੋਈ ਆ?
ਹਾਂਜੀ।
ਉਹ ਹੱਥੋਂ ਪਾਈ ਹਸਪੀਟਲ ਦੇ ਵਿੱਚ ਹੋਈ ਹੋਈ ਆ?
ਨਹੀਂ, ਏਦਾਂ ਦੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੋਈ, ਸਾਡੇ ਸਾਹਮਣੇ ਨਹੀਂ ਹੋਈ, ਕਦੇ ਪਹਿਲਾਂ ਹੋਈ ਹੋਵੇ ਤਾਂ ਪਤਾ ਨਹੀਂ।
ਦੋਨੇ ਤਰ੍ਹਾਂ ਹੋਈਆਂ। ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
10 ਮਿੰਟ 'ਚ ਹੀ ਆ ਗਏ। ਜੋ ਬਿਆਨ ਲਿਖਾਉਂਦੇ ਜੀ, ਜਿਸ ਅਨੁਸਾਰ ਕਾਰਵਾਈ ਬਣੂਗੀ ਕਰ ਦਿੰਦੇ ਜੀ।